ਅੱਜ ਇਹ ਮੀਟਿੰਗ ਕਿਉਂ ਲਾਉਣੀ ਪਈ ਸਾਨੂੰ? ਇਸ ਕਰਕੇ ਕਿਉਂਕਿ ਸਾਰਾ ਸੰਵਿਧਾਨ ਦੇ ਖਿਲਾਫ ਹੋ ਰਿਹਾ ਸਾਰਾ ਕੁਝ। ਔਰ ਅਨੁਸ਼ਾਸਨ ਕਮੇਟੀ ਜੇ ਬਣਾਈ ਹੈ, ਉਹਨੂੰ ਹੱਕ ਹੀ ਨਹੀਂ ਹੈ ਕੱਢਣ ਦਾ। ਉਹ ਕੱਢ ਹੀ ਨਹੀਂ ਸਕਦੀ, ਉਹ ਪ੍ਰਧਾਨ ਨੂੰ ਰਿਪੋਰਟਿੰਗ ਕਰ ਸਕਦੀ ਹੈ। ਤੇ ਦੂਸਰੀ ਇਹ ਹੈ ਕਿ ਜੋ ਹੁਣ ਤੁਹਾਡੇ ਸਾਹਮਣੇ ਆਇਆ, ਰੋਜ਼ ਆਉਂਦਾ ਹੈ ਕਲੇਰ ਦਾ, ਕਿ ਉਹਨੂੰ ਬਣਾਇਆ ਜਿਹੜਾ ਆਪ ਦੋਸ਼ੀ ਸੀ। ਔਰ ਇਹ ਤੋਂ ਇਲਾਵਾ ਇਹ ਮੈਨੂੰ ਮਜਬੂਰ ਹੋ ਕੇ ਅੱਜ ਇਹ ਕਰਨਾ ਪੈ ਰਿਹਾ ਹੈ ਕਿ ਅਸੀਂ ਇਹਨੂੰ, ਕਿਉਂਕਿ ਖੈਰ ਸੰਤਾ ਹੋਇਆ ਸਾਰਾ ਕੁਝ, ਇਹਨੂੰ ਕਮੇਟੀ ਨੂੰ ਭੰਗ ਕਰਦੇ ਹਾਂ, ਸੁਖਬੀਰ ਨੂੰ ਭੰਗ ਕਰ ਔਰ ਸਾਰੀ ਭੰਗ ਕਰਕੇ ਅਸੀਂ ਨਵੀਂ ਕਮੇਟੀ ਚੁਣਾਂਗੇ ਔਰ ਸੈਸ਼ਨ ਬੁਲਾਵਾਂਗੇ। ਸੈਸ਼ਨ ਬੁਲਾ ਕੇ ਨਵੀਂ ਕਮੇਟੀ ਚੁਣਾਂਗੇ ਤੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਹੋਏਗਾ। ਉਹ ਸਾਡੇ ਸਾਥੀਆਂ ਨਾਲ ਸਾਰਿਆਂ ਨਾਲ ਬੈਠ ਕੇ, ਤੇ ਜਿਹੜੀ ਮੇਰੀ ਅਸਲੀ ਸਟੇਟਮੈਂਟ ਹੈ ਉਹ ਤੁਹਾਨੂੰ ਸਾਰਿਆਂ ਨੂੰ ਚਰਨਜੀਤ ਬਰਾੜ ਭੇਜ ਦੇਗਾ, ਉਹ ਸਾਰਿਆਂ ਕੋਲੇ ਆ ਜਾਏਗੀ। ਹਾਂਜੀ।
ਫੈਸਲਾ ਰੱਦ ਕੀਤਾ।
ਫੈਸਲਾ ਰੱਦ ਕੀਤਾ ਜੀ ਉਹ।
ਜਿਹੜਾ ਅਨੁਸ਼ਾਸਨ ਕਮੇਟੀ ਦਾ ਫੈਸਲਾ, ਉਹ
ਅਨੁਸ਼ਾਸਨ ਕਮੇਟੀ ਦਾ ਫੈਸਲਾ ਰੱਦ ਕਰਕੇ ਅਸੀਂ ਨਵੀਂ ਕਮੇਟੀ ਚੁਣ ਰਹੇ ਹਾਂ। ਉਹੀ ਕਮੇਟੀ ਨੂੰ ਅਸੀਂ ਜਿਹੜੇ ਹੈਗਾ, ਅਸੀਂ ਉਹ ਕਮੇਟੀ ਜਨਰਲ ਇਜਲਾਸ ਬੁਲਾ ਕੇ ਉਹ ਕਮੇਟੀ ਨੂੰ ਦੁਬਾਰਾ ਚੁਣਾਂਗੇ।
ਯੋਗ ਨਹੀਂ, ਯੋਗ ਰਿਹਾ ਹੀ ਨਹੀਂ, ਯੋਗ।
ਹਾਂਜੀ।
ਯੋਗ ਨਹੀਂ ਰਿਹਾ ਅਗਵਾਈ ਕਰਨ ਦੇ।
ਯੋਗ ਨਹੀਂ ਹੈਗਾ ਅਕਾਲੀ ਦਲ ਦੀ ਅਗਵਾਈ ਕਰਨ ਲਈ।
ਯੋਗ ਨਹੀਂ ਰਿਹਾ ਅਗਵਾਈ ਕਰਨ ਦੇ।
ਦੇਖੋ,
ਪਹਿਲਾਂ ਕੋਰ ਕਮੇਟੀਆਂ ਭੰਗ ਕੀਤੀਆਂ ਇਹਨਾਂ ਨੇ।
ਨਹੀਂ ਨਹੀਂ, ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ। ਹੁਣ ਕੋਈ ਨਹੀਂ, ਉਹ ਤਾਂ ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ। ਇਸ ਕਰਕੇ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ। ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਨਹੀਂ ਇਹ ਉਲਟ ਕੰਮ ਕੀਤਾ, ਪਰ ਤੁਸੀਂ ਜਿਹੜਾ ਕਰ ਰਹੇ ਹੋ ਉਹ ਸੰਵਿਧਾਨ ਦੇ ਮੁਤਾਬਕ ਕਰ ਰਹੇ ਹੋ?
ਨਹੀਂ ਨਹੀਂ, ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਫੈਸਲਾ ਸਵੀਕਾਰ ਕੀਤਾ।
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਮਜਬੂਰੀ ਤੋਂ ਕਰ ਰਿਹਾ, ਇਸ ਕਰਕੇ ਉਹ ਕਰ ਰਿਹਾ।
ਡੈਲੀਗੇਟ।